ਬੰਦਾ ਨਾਲ ਪਿੱਛੇ ਦਾ ਛੋਟਾ ਪੈ ਗਿਆ ਝੋਟੀ ਦੇ ਬਗੈਰ। ਆਇਆ ਪੁੱਤ ਆਇਆ।
ਬਾਈ ਰੱਖਦਾ ਰੱਖਦਾ ਬਾਈ ਚੰਗੇ ਜਾਨਵਰ, ਜਿਵੇਂ ਕਮਾਲ ਦੇ ਜਾਨਵਰ ਰੱਖਦਾ ਬਾਈ ਪੂਰੇ ਟੌਪ ਦੇ। ਤੇ ਬਾਕੀ ਰੇਟ ਰੂਟ ਦੋਸਤੋ ਇਹ ਝੋਟੀ ਦਾ ਦੱਸਤਾ, ਹੁਣ ਆਪਾਂ ਗੱਲ ਕਰਦੇ ਹਾਂ ਦੋ ਨੰਬਰ ਵਾਲੀ ਝੋਟੀ ਬਾਰੇ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ, ਮੈਂ ਤੁਹਾਡਾ ਆਪਣਾ GuRi Ugrahan. ਦੋਸਤੋ ਅੱਜ ਆਪਾਂ ਪਹੁੰਚੇ ਹਾਂ ਪਿੰਡ ਡੱਲਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ। ਬਾਈ ਨਾਲ ਮਿਲਾਵਾਂਗੇ ਤੁਹਾਨੂੰ। ਪਹਿਲਾਂ ਬਾਈ ਦੋਸਤੋ ਘੋੜੀਆਂ ਦਾ ਸ਼ੌਕੀਨ ਵੀ ਰਿਹਾ, ਘੋੜੀਆਂ ਤੋਂ ਬਾਅਦ ਬਾਈ ਦਾ ਸ਼ੌਂਕ ਜਾਗਿਆ, ਬਾਈ ਨੇ ਮੱਝਾਂ ਲਿਆਂਦੀਆਂ ਚੰਗੀਆਂ। ਤੇ ਬਾਕੀ ਬਾਈ ਨੇ ਜਿਹੜਾ ਵੀ ਕੰਮ ਕਰਿਆ ਬਾਈ ਕਹਿੰਦਾ ਪੂਰੀ ਸ਼ਿੱਦਤ ਨਾਲ ਹੀ ਕਰਿਆ, ਪੂਰੇ ਸ਼ੌਂਕ ਨਾਲ ਹੀ ਕਰਿਆ। ਦੋਸਤੋ ਜਿਹੜਾ ਕੰਮ ਆਪਾਂ ਪੂਰੇ ਸ਼ੌਂਕ ਨਾਲ ਕਰਦੇ ਆ ਉਹੀ ਕੰਮ ਆਪਣਾ ਸਿਰੇ ਚੜ੍ਹਦਾ ਹੈ। ਤੇ ਬਾਕੀ ਬਾਈ ਦੀਆਂ ਮੱਝਾਂ ਦੇ ਕਰਾਵਾਂਗੇ ਦਰਸ਼ਨ ਤੁਹਾਨੂੰ, ਪੂਰੀਆਂ ਟੌਪ ਟੌਪ ਦੀਆਂ ਝੋਟੀਆਂ ਨੇ, ਤਿੰਨ ਝੋਟੀਆਂ ਬਾਈ ਕੋਲੇ ਵਿਕਾਊ ਨੇ ਦੋਸਤੋ। ਤੇ ਬਾਕੀ ਰੇਟ ਵਗੈਰਾ ਡਿਟੇਲ ਸਾਰੀ ਬਾਈ ਨੂੰ ਆਪਾਂ ਵੀਡੀਓ ਦੇ ਵਿੱਚ ਹੀ ਪੁੱਛ ਲਾਂਗੇ। ਆਜੋ ਇੱਕ ਨੰਬਰ ਤੋਂ ਕਰਦੇ ਹਾਂ ਸ਼ੁਰੂ। ਆਹ ਝੋਟੀ ਦਿਖਾ ਬਾਈ, ਬਾਈ ਖੜੀ ਨਾਲ ਕੱਦ ਕੱਦ ਕਾਠ ਦੇਖ ਯਾਰ ਝੋਟੀ ਦਾ ਕਿੱਡਾ, ਤੇਰਾ ਕੱਦ ਕਿੰਨਾ ਬਾਈ?
ਬਾਈ ਮੇਰਾ ਕੱਦ ਹੈਗਾ ਪੰਜ ਫੁੱਟ ਗਿਆਰਾਂ ਇੰਚ, ਇੱਕ ਇੰਚ ਘੱਟ ਹੈ ਛੇ ਫੁੱਟ ਤੋਂ।
ਲੈ ਦੋਸਤੋ ਤੁਸੀਂ ਆਪ ਹੀ ਲਾ ਲਿਓ ਅੰਦਾਜ਼ਾ। ਤੇ ਚੜਾਈ ਚੜੂਈ ਦਿਖਾ ਦੇ ਬਾਈ ਪੁੱਠੇ ਦੀ, ਇੱਥੇ ਤੋਂ ਇੱਧਰ ਦੀ ਚੜਾਈ ਦਿਖਾ ਦੇ ਝੋਟੀ ਦੀ, ਪੂਰੀ ਡਬਲ ਹੈ। ਬਾਕੀ ਡਿਟੇਲ ਇਹਦੀ ਆਪਾਂ ਬਾਈ ਨੂੰ ਪੁੱਛਾਂਗੇ ਕਿੰਨਵੇਂ ਸੂਏ ਹੈ।
ਸਾਊ ਸੀਲ ਵੀ ਬਾਈ, ਇਹਨੂੰ ਜਿੱਧਰ ਦੀ ਮਰਜ਼ੀ ਬਹਿ ਕੇ ਕੋਈ ਚੋਲੋ ਤੁਸੀਂ, ਚਾਹੇ ਕੋਈ ਬੰਦਾ ਮਗਰ ਬਹਿ ਜੇ, ਚਾਹੇ ਕੋਈ ਇੱਧਰ ਬਹਿ ਜੇ,
ਲੈ ਬਾਈ ਕਹਿੰਦਾ ਜਮੀ ਚੱਕਰ ਹੀ ਨਹੀਂ, ਕਹਿੰਦਾ ਕੋਈ ਚਾਹੇ ਜਵਾਕ ਚੋਈ ਜਾਣ ਝੋਟੀ ਨੂੰ ਬੈਠੇ ਹੈ।
ਚਾਹੇ ਕੋਈ ਇਹਦੇ ਥੱਲੇ ਬਹਿ ਕੇ ਚੋਈ ਜਾਵੇ ਬਾਈ, ਚਾਹੇ ਪਿੱਛੇ ਬਹਿ ਕੇ ਚੋਈ ਜਾਵੇ, ਇਹਨੂੰ ਕੋਈ ਮਤਲਬ ਨਹੀਂ ਬਾਈ।
ਠੀਕ ਹੈ ਜੀ।
ਬਹੁਤ ਜ਼ਿਆਦਾ ਸਾਊ ਸੀਲ।
ਬਾਈ ਬਾਈ ਕਿੰਨਵੇਂ ਸੂਏ ਝੋਟੀ ਇਹ?
ਇਹ ਦੂਜੇ ਸੂਏ ਸੂਈ ਆ ਬਾਈ, ਮੂੰਹੋਂ ਅਜੇ ਪੰਜਾਰੇ ਵਾਲੇ ਦੰਦ ਜਿਹੜੇ ਛੇਵੇਂ ਦੰਦ ਨੇ ਸਿਰੇ ਨਹੀਂ ਲਾਏ ਹਜੇ ਦੰਦ।
ਅੱਛਾ ਦੋਸਤੋ ਬਾਈ ਕਹਿੰਦਾ ਛੇ ਦੰਦ ਹੈ, ਮੂੰਹੋਂ ਦੂਜੇ ਸੂਏ ਸੂਈ ਹੈ। ਬਾਈ ਭਲੂਣ ਦਾ ਕੀ ਰਿਕਾਰਡ ਰਿਹਾ ਦੁੱਧ ਦਾ ਬਾਈ ਇਹਦਾ?
ਪਲੂਨ ਨੇ ਬਾਈ ਇਹਨੇ ਸਤਾਰਾਂ ਲੀਟਰ ਦੁੱਧ ਦਿੱਤਾ ਹੈ ਪਲੂਨ ਨੇ।
ਇਸ ਟਾਈਮ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਸ ਟਾਈਮ ਇਹਨੂੰ ਹੋ ਗਏ ਬਾਈ ਕੋਈ ਇੱਕ ਹਫ਼ਤੇ ਤੋਂ ਘੱਟ ਹੀ ਹੋਏ ਨੇ ਹਜੇ, ਛੇ ਦਿਨ ਹੋ ਗਏ, ਜਾਣੀ ਤੁਸੀਂ ਹਫ਼ਤਾ ਹੀ ਲਾ ਲਓ ਇਹਨੂੰ।
ਅੱਛਾ ਜੀ, ਠੀਕ ਹੈ ਜੀ।
ਤੇ ਦੁੱਧ ਜਾਣੀ ਇਹਦੇ ਕੋਲੇ ਬਾਈ ਪੰਦਰਾਂ ਕਿਲੋ ਤਿਆਰ ਹੋਊਗਾ ਪੂਰਾ।
ਪੰਦਰਾਂ ਕਿਲੋ ਤਿਆਰ ਹੈ, ਬੰਦਾ ਕੋਈ ਦੋ ਟਾਈਮ ਚਾਰ ਟਾਈਮ ਜਦੋਂ ਮਰਜ਼ੀ ਚੋਲੇ।
ਚਾਰ ਟਾਈਮ ਚੋ ਲਵੇ ਬਾਈ, ਜੇ ਕੋਈ ਬੰਦਾ ਆਪਣਾ ਵੀਰ ਭਰਾ ਕੋਈ।
ਦੋਸਤੋ ਬਾਈ ਕੋਲੇ ਰਹਿਣ ਸਹਿਣ ਦਾ, ਖਾਣੇ ਪੀਣੇ ਦਾ ਸਾਰਾ ਪ੍ਰਬੰਧ ਆ, ਦੋ ਟਾਈਮ ਚਾਰ ਟਾਈਮ ਤਸੱਲੀ ਕਰਕੇ ਲਿਆ ਕਰੋ। ਹਰੇਕ ਵੀਡੀਓ 'ਚ ਆਪਾਂ ਇਹੀ ਕਹਿੰਦੇ ਹੁੰਦੇ ਆ ਵੀ ਤੁਸੀਂ ਪੈਸਾ ਖਰਚਣਾ ਹੁੰਦਾ, ਦੇਖੋ ਕਿਸੇ ਨੇ ਕੋਈ ਫਟਿਆ ਹੋਇਆ ਨੋਟ ਨਹੀਂ ਲੈਣਾ ਕਿਸੇ ਵਪਾਰੀ ਨੇ। ਜਦੋਂ ਤੁਸੀਂ ਨੋਟ ਸਾਫ਼ ਦਿੰਦੇ ਹੋ ਤੇ ਆਪਦੀ ਤਸੱਲੀ ਕਰਕੇ ਲਿਆ ਕਰੋ। ਮਗਰੋਂ ਵੀਰ ਬਣ ਕੇ ਕਈ ਵਾਰੀ ਸਾਨੂੰ ਅਗਲਾ ਫੋਨ ਲਾ ਲੈਂਦਾ ਵੀ ਯਾਰ ਇਹਨੇ ਦੁੱਧ ਇੰਨਾ ਕੁ ਦਿੱਤਾ, ਇਹਨੇ ਇੰਨਾ ਕੁ ਦਿੱਤਾ, ਕਿਉਂਕਿ ਆਪਾਂ ਤਾਂ ਹੁਣ ਬਾਈ ਦੇ ਘਰੇ ਰਹਿ ਨਹੀਂ ਸਕਦੇ, ਇੱਕ ਦਿਨ ਦੋ ਦਿਨ ਰਹਿ ਨਹੀਂ ਸਕਦੇ। ਇਹ ਫਰਜ਼ ਦੋਸਤੋ ਤੁਹਾਡਾ ਬਣਦਾ ਵੀਡੀਓ ਦੇ ਮਾਧਿਅਮ ਰਾਹੀਂ। ਅਸੀਂ ਤਾਂ ਬਸ ਇੱਕ ਜਾਨਵਰ ਦੀ ਤੁਹਾਨੂੰ ਇੱਕ ਮਤਲਬ ਦਿੱਖ ਦਿਖਾ ਦਿੰਦੇ ਆ, ਇੱਕ ਆਈਡੀਆ ਮਿਲ ਜਾਂਦਾ ਜਾਨਵਰ ਦਾ। ਬਾਈ ਬੱਚਾ ਕੀ ਹੈ ਇਹਦੇ ਨਾਲ?
ਇਹਦੇ ਨਾਲ ਬਾਈ ਕੱਟੀ ਆ ਖੜੀ ਆ ਜੀ ਇਹਦੀ।
ਦੋਸਤੋ ਨਾਲ ਇਹਦੇ ਕੱਟੀਆਂ ਦਿਖਾ ਦੇ ਬਾਈ, ਕੱਟੀ ਜਮੀ ਕੱਚੀ ਸੂਈ ਹੋਈ ਹੈ। ਤੇ ਬਾਕੀ ਪਲੱਸ ਪੁਆਇੰਟ ਆ ਦੋਸਤੋ ਤਿਆਰ ਕਰਨ ਵਾਲੇ ਬੰਦੇ ਨੇ, ਕਿਉਂਕਿ ਜ਼ਿਆਦਾ ਦੁੱਧ ਵਾਲੇ ਮੱਝ ਦਾ ਮੱਝ ਦਾ ਬੱਚਾ ਵੀ ਤਿਆਰ ਕਰਨਾ ਆਪਣੇ ਵਾਸਤੇ ਇੱਕ ਮੰਨ ਲਓ ਵੀ ਮਹਿੰਗੇ ਮੁੱਲ ਦਾ ਹੀ ਹੋ ਜਾਂਦਾ ਅੱਗੇ ਜਾ ਕੇ। ਬਾਈ ਇਹਦਾ ਰੇਟ ਕੀ ਰਹੂਗਾ ਝੋਟੀ ਦਾ?
ਰੇਟ ਬਾਈ ਜੀ ਆਪਾਂ ਇਹਦਾ ਇੱਕ ਲੱਖ ਚਾਲੀ ਹਜ਼ਾਰ ਰੁਪਏ ਕਰਦੇ ਹਾਂ ਜੀ, ਔਰ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੀ ਆਪਾਂ ਦੇ ਦੇਵਾਂਗੇ।
ਠੀਕ ਹੈ ਜੀ। ਫਿਕਸ ਕਿੰਨੇ ਦੀ ਹੋ ਜੂਗੀ ਬਾਈ? ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੀ।
ਹਾਂਜੀ ਹਾਂਜੀ। ਇਹਦਾ
ਬਾਈ ਕਿੰਨੇ ਕੁ ਦੁੱਧ ਦੀ ਉਮੀਦ ਆ, ਕਿੱਥੇ ਕੁ ਜਾ ਸਕਦੀ ਹੈ ਝੋਟੀ?
ਦੁੱਧ ਬਾਈ ਜੀ ਦੇਖੋ ਉਮੀਦ ਤਾਂ ਇਹਦੀ ਹੈਗੀ ਆ ਕੋਈ ਉੱਨੀ ਲੀਟਰ ਦੀ ਮੈਨੂੰ ਵੀ, ਕੋਈ ਅਠਾਰਾਂ ਉੱਨੀ, ਅਠਾਰਾਂ ਉੱਨੀ ਕਿਲੋ ਦੁੱਧ ਇਹਨੂੰ।
ਠੀਕ ਹੈ ਜੀ। ਵੀ ਇਸ ਟਾਈਮ ਆਪਾਂ ਪੰਦਰਾਂ ਚ ਪਾ ਦਾਂਗੇ ਜੇ ਕੋਈ ਬੰਦਾ ਆਉਂਦਾ।
ਪੰਦਰਾਂ ਲੀਟਰ ਬਾਈ ਚਵਾ ਦਾਂਗੇ। ਕੋਈ ਬੰਦਾ ਜੇ ਕਿਸੇ ਨੇ ਆਨਲਾਈਨ ਆਪਣੇ ਤੋਂ ਲੈਣੀ ਆ, ਚੌਦਾਂ ਲੀਟਰ ਦੀ ਆਪਣੀ ਗਾਰੰਟੀ ਬਾਈ, ਕੋਈ ਵੀਰ ਭਰਾ ਆਪਣਾ ਧਾਰ ਵੀ ਨਾ ਮਾਰੇ, ਘਰੇ ਚੋਵੇ, ਜੇ ਨਾ ਚੌਦਾਂ ਕਿਲੋ ਦੁੱਧ ਦੇਵੇ ਤਾਂ ਆਪਣੇ ਘਰੇ ਮੱਝ ਚੜਾ ਕੇ ਭੇਜ ਦੇਵੇ, ਭਾਈ ਤੇਰੇ ਘਰੇ ਆ ਗਈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਬਾਈ। ਖੋਲ ਕੇ ਚਲਾਈ ਇਹਨੂੰ।
ਝੋਟੀ ਨੂੰ। ਦੋਸਤੋ, ਆਪਾਂ ਇਹ ਇੱਕ ਝੋਟੀ ਖੋਲ ਕੇ ਚਲਾਵਾਂਗੇ, ਬਾਕੀ ਆਪਾਂ ਖੜੀਆਂ ਹੋਈਆਂ ਦਿਖਾ ਦਾਂਗੇ ਇੱਥੇ, ਕਿਉਂਕਿ ਟਾਈਮ ਦਾ ਆਭਾਸ ਨਹੀਂ, ਥੋੜਾ ਜਿਹਾ ਦੂਰ ਵਾਲੀ ਬੈਠੇ ਆ ਬਾਈ ਕੋਲੇ, ਉਧਰ ਪਿੰਡਾਂ ਕੰਨੀ ਵੀ ਜਾਣਾ, ਉਧਰ ਵੀ ਕੰਮਕਾਰ ਬਹੁਤ ਨੇ ਬਾਈ। ਚਲਾ ਦੇ ਇਹਨੂੰ। ਬਾਕੀ ਝੋਟੀ ਦਿਖਾ ਯਾਰ, ਕੱਦ ਕਾਠ, ਸਿੰਗ ਸੁੰਗ ਦੀ ਕੁਆਲਿਟੀ ਹੈ ਨਾ, ਝੋਟੀ ਮਾਰ ਨਹੀਂ ਖਾਂਦੀ ਕਿਸੇ ਪਾਸੇ ਜਮਾਂ ਹੀ। ਚਲਾ ਦੇ, ਚਲਾ ਦੇ ਬਾਈ, ਐਨੂੰ ਚਲਾ ਦੇ।
ਚੱਲ ਪੁੱਤ, ਚੱਲ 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 ਨਹੀਂ
ਬਾਕੀ ਦੋਸਤੋ, ਸਿੰਗ ਸੁੰਗ ਦੀ ਕੁਆਲਿਟੀ ਦੇਖ ਲਓ, ਬਾਕੀ ਲੰਬਾਈ ਦੇਖ ਲਓ, ਕੱਦ ਦੇਖ ਲਓ, ਚੌੜਾਈ ਦੇਖ ਲਓ ਝੋਟੀ ਦੀ, ਜਮੀ ਕੰਡੇ ਕੱਢਦੀ ਜਾਂਦੀ ਆ। ਬਾ ਕਮਾਲ ਐ ਮੰਨ ਲਓ ਜਿਵੇਂ ਕਹਿ ਦਿੰਦੇ ਆਪਣਾ ਹਾਥੀ ਜਿੱਡੀ ਝੋਟੀ
ਬੰਦਾ ਨਾਲ ਪਿੱਛੇ ਦਾ ਛੋਟਾ ਪੈ ਰਿਹਾ ਝੋਟੀ ਦੇ ਬਰਾਬਰ। ਆ ਜਾ ਪੁੱਤ, ਆ ਜਾ।
ਬਾਈ। ਰੱਖਦਾ ਰੱਖਦਾ ਬਾਈ ਚੰਗੇ ਜਾਨਵਰ, ਜਮੀ ਕਮਾਲ ਦੇ ਜਾਨਵਰ ਰੱਖਦਾ ਬਾਈ ਪੂਰੇ ਟੌਪ ਦੇ। ਤੇ ਬਾਕੀ ਰੇਟ ਰੂਟ ਦੋਸਤੋ ਇਹ ਝੋਟੀ ਦਾ ਦੱਸਤਾ, ਹੁਣ ਆਪਾਂ ਗੱਲ ਕਰਦੇ ਹਾਂ ਦੋ ਨੰਬਰ ਵਾਲੀ ਝੋਟੀ ਬਾਰੇ। ਉਹ ਦੋ ਨੰਬਰ ਵਾਲੀ ਝੋਟੀ ਦਿਖਾ ਬਾਈ, ਕਰੀ ਗਾਂ ਨੂੰ।
ਟਾਈਟ ਕਰ ਤੂੰ ਸ਼ੇਰਾ, ਖਿੱਚ ਲੈ ਰੱਸਾ ਇਹਦਾ।
ਬਾਕੀ ਦੋ ਨੰਬਰ ਵਾਲੀ ਝੋਟੀ ਦਿਖਾ ਦੇ ਬਾਈ, ਕੱਦ ਕਾਠ ਜ਼ਰੂਰ ਦਰਮਿਆਨਾ ਝੋਟੀ ਦਾ, ਬਾਕੀ ਥਣ ਲੇਵੇ ਦੀ ਬਾਹਲੀ ਚੰਗੀ ਹੈ। ਬਾਕੀ ਸਿੰਗ ਸੁੰਗ ਦਿਖਾ ਦੀ ਬਾਈ। ਬਾਈ, ਇਹਦੀ ਕੀ ਡਿਟੇਲ ਆ ਝੋਟੀ ਦੀ? ਇਹ ਕਿਹੜੇ ਕਿੰਨਵੇਂ ਸੂਆ?
ਕੱਦ ਕਾਠ ਦੀ ਬਾਈ ਇਹ ਤਕਰੀਬਨ ਆਲਮੋਸਟ ਜਾਣੀ ਵੱਡੀਆਂ ਮੱਝਾਂ 'ਚ ਹੀ ਅਜੇ ਬਰਾਬਰ ਦੀਆਂ 'ਚ ਖੜੀ ਹੋਵੇ, ਕਿਉਂਕਿ ਇਹਦੇ ਨਾਲ ਵਾਲੀ ਵੱਡੀ ਖੜੀ ਕਰਕੇ ਇਹ ਇਹ ਛੋਟੀਆਂ ਲੱਗਦੀਆਂ।
ਠੀਕ, ਨਾਲ ਵਾਲੀ ਝੋਟੀ ਦਾ ਕੱਦ ਜ਼ਿਆਦਾ ਹੈ, ਛੋਟੀ ਲੱਗਦੀ ਹੈ।
ਕਿਉਂਕਿ ਮੈਨੂੰ ਪਹਿਲਾਂ ਜਦੋਂ ਇਹ ਇਸ ਝੋਟੀ ਦੇ ਆਉਣ ਤੋਂ ਪਹਿਲਾਂ ਇਹ ਪੂਰੀ ਵੱਡੀ ਮੱਝ ਲੱਗਦੀ ਸੀ ਮੈਨੂੰ, ਇਹ ਵੀ ਵੱਡੀ ਲੱਗਦੀ ਸੀ, ਆਹ ਵੀ ਵੱਡੀ ਲੱਗਦੀ ਸੀ, ਪਰ ਜਿੱਦਣ ਦੀ ਇਹ ਆਈ ਹੈ, ਇਹ ਹੁਣ ਇਹਨਾਂ ਤੋਂ ਇੱਕ ਗਿੱਠ ਉੱਚੀ ਹੈ।
ਠੀਕ ਹੈ ਜੀ। ਬਾਈ, ਕਿੰਨਵੇਂ ਸੂਏ ਆ ਇਹ?
ਇਹ ਵੀਰੇ ਤੀਜੇ ਸੂਏ ਆ ਜੀ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਬਾਈ ਹੋ ਗਏ ਜੀ ਪੰਦਰਾਂ ਦਿਨ।
ਬੱਚਾ ਬਾਈ?
ਕੱਟੀ ਸੀਗੀ ਬਾਈ, ਉਹ ਇਹਦੀ ਐਕਸਪਾਇਰ ਹੋ ਗਈ, ਤਿੰਨ ਚਾਰ ਦਿਨ ਹੋ ਗਏ।
ਅੱਛਾ ਜੀ,
ਔਰ ਦੁੱਧ ਬਾਈ ਇਹਨੂੰ ਨਾ ਤਾਂ ਕੋਈ ਟੀਕਾ ਲਾਉਣ ਦੀ ਲੋੜ ਹੈ, ਨਾ ਇਹਦੇ ਮੂਹਰੇ ਕੋਈ ਚਾਟ ਭਾੜਾ ਪਾਉਣ ਦੀ ਲੋੜ ਹੈ।
ਠੀਕ ਹੈ ਜੀ,
ਐਦਾਂ ਹੀ ਬਸ ਤੁਸੀਂ ਧਾਰ ਦੇ ਟਾਈਮ ਥਾਪੀ ਮਾਰੋ ਤੇ ਥੱਲੇ ਬਹਿ ਜਾਓ ਬਾਲਟੀ ਲੈ ਕੇ ਇਹਦੇ।
ਠੀਕ ਹੈ ਜੀ, ਠੀਕ ਹੈ ਜੀ। ਕੋਈ ਚਾਟ ਨਹੀਂ, ਕੋਈ ਟੀਕਾ ਨਹੀਂ ਭਾਲਦੀ, ਏਦਾਂ ਹੀ ਮਿਲਣੀ ਹੈ।
ਔਰ ਕੁਛ ਨਹੀਂ ਬਾਈ, ਕੁਛ ਨਹੀਂ ਪਾਉਣ ਦੀ ਲੋੜ। ਸੋਲਾਂ ਕਿਲੋ ਦੁੱਧ ਬਾਈ ਇਹਦੇ ਥੱਲੇ।
ਅੱਛਾ ਬਾਈ, ਆਪਣੇ ਕੋਲੇ ਪ੍ਰੂਫ ਹੈਗਾ ਕੋਈ ਵੀਡੀਓ ਵਗੈਰਾ ਬੱਚੇ ਵੀ ਕਿੰਨੇ ਕੁ ਦਿਨ ਹੋ ਗਏ ਹੋਣਗੇ ਸੂਈ ਨੂੰ, ਜਿਹ 'ਚ ਆਪਾਂ ਸਾਬਤ ਕਰ ਦਈਏ?
ਵੀਡੀਓ ਬਾਈ ਆਪਣੇ ਕੋਲੇ ਆ, ਜਿਹੜੇ ਵੀਰ ਭਰਾ ਨੇ, ਹਾਂ ਜਿਹੜੇ ਵੀਰ ਭਰਾ ਨੇ ਲੈਣੀ ਹੋਈ ਉਹ ਆਪਣੇ ਕੋਲੇ ਪ੍ਰੂਫ ਆ ਬਾਈ, ਇਹਦੀ ਵੀਡੀਓ ਬਣੀ ਹੋਈ ਆ, ਮਗਰ ਇਹਦੇ ਕੱਟੀ ਖੜੀ ਆ ਤਾਜੀ।
ਠੀਕ ਦੋਸਤੋ, ਬਾਈ ਕਹਿੰਦਾ ਵੀਡੀਓ ਬਣੀ ਹੋਈ ਹੈ, ਮਾਂਗਰ ਬੱਚਾ ਦੀ, ਇਹਦੇ ਵੀਡੀਓ ਦੇ ਵਿੱਚੋਂ ਡੇਟ ਨਿਕਲੇਗੀ ਕਿਹੜੀ ਤਰੀਕ ਦੀ ਬਣੀ ਹੋਈ ਹੈ।
ਐਸੇ ਜਗ੍ਹਾ ਤੇ ਆ ਖੁਰਣੀ ਦੀ ਨਿਸ਼ਾਨੀ ਲਾ ਲਓ ਵੀਰ ਮੇਰੇ, ਜਿਹੜੇ ਨੇ ਦੇਖਣੀ ਹੋਈ ਆ ਖੁਰਣੀ ਦੇ ਨਾਲ ਇਹਦੀ ਕੱਟੀ ਖੜੀ ਹੋਊਗੀ ਦੋ ਨੰਬਰ ਤੇ।
ਠੀਕ ਹੈ, ਠੀਕ ਹੈ ਜੀ। ਠੀਕ ਹੈ। ਦੁੱਧ ਹੁਣ ਕਿੰਨਾ ਤਿਆਰ ਬਾਈ?
ਤੇ ਦੁੱਧ ਇਸ ਟਾਈਮ ਬਾਈ ਸੋਲਾਂ ਕਿਲੋ ਦੁੱਧ ਦੇ ਥੱਲੇ ਪੂਰਾ ਤਿਆਰ ਹੈ। ਕੋਈ ਪੰਦਰਾਂ ਕਿਲੋ ਦੀ ਬੰਦਾ ਕੋਈ ਜਦੋਂ ਮਰਜ਼ੀ ਪੰਦਰਾਂ ਕਿਲੋ ਦੀ ਆਪਣੀ ਬਾਈ ਜਾਣੀ ਆਨਲਾਈਨ ਵੀ ਜੇ ਕਿਸੇ ਨੇ ਮੰਗਾਉਣੀ ਆ ਆਪਣੀ ਗਾਰੰਟੀ, ਕੋਈ ਵੀਰ ਭਰਾ ਧਾਰ ਬਣਾ ਮਾਰੇ ਇਹਦੀ।
ਸੋਲਾਂ ਤਿਆਰ ਆ, ਦੋ ਟਾਈਮ ਚਾਰ ਟਾਈਮ ਜਦੋਂ ਮਰਜ਼ੀ ਚੋਵੇ। ਠੀਕ ਹੈ ਜੀ। ਠੀਕ ਹੈ ਜੀ। ਬਾਈ, ਇਹਦਾ ਫਿਕਸ ਰੇਟ ਕੀ ਰਹੂਗਾ?
ਇਹਦਾ ਬਾਈ ਜੀ ਮੁੱਲ ਹੈਗਾ ਇੱਕ ਲੱਖ ਦਸ ਹਜ਼ਾਰ ਰੁਪਈਆ ਔਰ ਇੱਕ ਪੰਜ ਦੀ ਇਹਦੀ ਜੈਸ ਨੋ ਬਾਈ ਦੇਣ ਲੈਣ ਦੀ।
ਠੀਕ ਹੈ ਜੀ, ਇੱਕ ਪੰਜ ਜੀ। ਬਾਕੀ ਦੋਸਤੋ, ਛੋਟ ਛੱਪਾ ਹੋ ਜਾਊਗਾ, ਕੋਈ ਗੱਲ ਨਹੀਂ, ਕਰ ਦੂਗਾ ਬਾਈ, ਬੰਦਾ ਦਿਲਦਾਰ ਹੈ। ਬਾਕੀ ਤਿੰਨ ਨੰਬਰ ਵਾਲੀ ਝੋਟੀ ਦਿਖਾਉਣਾ ਦੋਸਤੋ ਤੁਹਾਨੂੰ, ਖੋਲ ਕੇ ਚਲਾ ਦੇ ਤਿੰਨ ਨੰਬਰ ਵਾਲੀ ਝੋਟੀ। ਬਾਕੀ ਜੋ ਤੁਰੂਗੀ ਦੋਸਤੋ, ਲੇਵਾ ਲੂਵਾ ਦੇਖ ਲਓ, ਪੂਰੇ ਚੌੜੇ ਢਾਂਚੇ ਦੀ ਹੈ। ਬਾਕੀ ਬਰੀਕੀਆਂ ਬਹੁਤ ਨੇ ਝੋਟੀ 'ਚ। ਬਾਕੀ ਥਣ ਥੁਣ ਚੰਗਾ ਲੱਗਿਆ ਦੋਸਤੋ, ਜੋ ਤੁਰੂਗੀ ਹਵਾਨੇ ਦੀ ਜੱਜਮੈਂਟ ਕਰ ਲਿਓ ਬਾਈ। ਐ ਨੂੰ ਚਲਾ ਦੇ ਝੋਟੀ। ਬਾਕੀ ਦੋਸਤੋ, ਇਹਦੀ ਡਿਟੇਲ ਬਾਈ ਨੂੰ ਪੁੱਛ ਦੂੰਗਾ ਮੈਂ, ਤੁਰੂਗੀ ਦਾ ਜੱਜਮੈਂਟ ਕਰ ਲਿਓ। ਬਸ ਜਗ੍ਹਾ ਦੀ ਤੰਗੀ ਆ ਥੋੜੀ ਜਿਹੀ ਬਾਈ ਕੋਲੇ, ਜਗ੍ਹਾ ਕਰਕੇ ਜਾਨਵਰ ਐ ਹੁੰਦਾ ਵੀ ਪੱਕੇ ਚ ਤਾਂ ਨਹੀਂ ਤੋੜਦੇ, ਤਿਲਕ ਤੁਲਕ ਕੇ ਜਾਨਵਰ ਡਿੱਗ ਜਾਂਦਾ, ਸੱਟ ਫੇਟ ਲੱਗ ਜਾਂਦੀ ਹੈ ਕਈ ਵਾਰੀ। ਬਾਕੀ ਹਵਾਨਾ ਹਵੂਨਾ ਦਿਖਾ ਦੀ ਬਾਈ ਨੇੜੇ ਤੋਂ। ਚਲਾ ਦੇ ਬਾਈ, ਗਾਹਾਂ ਤੋਂ ਮੋੜ ਲੈ, ਬਾਲਟੀ ਕੋਲੋਂ ਘੁਮਾ ਦੇ, ਮੋੜ ਲਓ ਜੀ।
ਮੋੜ ਲੈ, ਮੋੜ ਲੈ।
ਲੈ ਜਾ ਕਰ ਗਾਂਹ ਪਰੇ ਗੇਟ ਤੇ ਕਰ ਲੈ ਜਾ, ਉੱਥੋਂ ਮੋੜ ਲਿਆਈ।
ਚੱਲ ਬਿੱਲਾ ਬੱਕਰਾ। ਹਾਂ ਦੋਸਤੋ, ਬਰੀਕੀਆਂ ਬਰੂਕੀਆਂ ਬਹੁਤ ਨੇ ਝੋਟੀ 'ਚ। ਬਾਕੀ ਡਿਟੇਲ ਇਹਦੀ ਆਪਾਂ ਬਾਈ ਨੂੰ ਪੁੱਛ ਲੈਣਾ। ਬਾਈ, ਇਹਦੇ ਬਾਰੇ ਦਿਓ ਜਾਣਕਾਰੀ, ਇਹ ਕਿੰਨਵੇਂ ਸੂਏ ਝੋਟੀ?
ਇਹ ਬਾਈ ਜੀ ਹੈਗੀ ਹੈ ਚੌਥੇ ਸੂਏ ਸੂਈ ਹੋਈ ਹੈ ਜੀ।
ਠੀਕ ਹੈ ਜੀ।
ਇਹਨੂੰ ਕੋਈ ਦਸ ਦਿਨ ਹੋ ਗਏ ਬਾਈ ਸੂਈ ਨੂੰ। ਆਹ ਕੱਟੀ ਹੈ ਇਹਦੀ ਮਗਰ।
ਕੱਟੀ ਹੈ ਇਹਦੇ ਨਾਲ ਵੀ?
ਹਾਂਜੀ, ਇਹਦੇ ਨਾਲ ਕੱਟੀ ਹੈ।
ਠੀਕ ਹੈ ਜੀ।
ਔਰ ਇਹਦਾ ਬਾਈ ਮੁੱਲ ਹੈਗਾ ਇੱਕ ਲੱਖ ਰੁਪਈਆ।
ਠੀਕ ਹੈ ਜੀ।
ਔਰ ਜਿਸ ਨੂੰ ਇਹਦੀ ਪਚਾਨਵੇਂ ਹਜ਼ਾਰ ਰੁਪਈਆ ਜੀ।
ਪਚਾਨਵੇਂ ਹਜ਼ਾਰ ਰੁਪਏ।
ਪਚਾਨਵੇਂ ਹਜ਼ਾਰ ਰੁਪਈਆ, ਚੌਦਾਂ ਚੌਦਾਂ ਕਿਲੋ ਦੁੱਧ ਤਿਆਰ ਆ ਬਾਈ ਇਹਦੇ ਥੱਲੇ।
ਦੁੱਧ ਕਿੰਨਾ ਕੁ ਤਿਆਰ ਹੈ ਬਾਈ? ਚੌਦਾਂ ਕਿਲੋ।
ਹਾਂਜੀ, ਹੋਊਗਾ ਜਾਣੀ ਪੰਦਰਾਂ, ਆਪਾਂ ਦੱਸਾਂਗੇ ਚੌਦਾਂ।
ਠੀਕ ਹੈ ਜੀ।
ਚੌਦਾਂ ਦੀ ਆਪਣੀ ਗਾਰੰਟੀ ਹੋਊਗੀ ਬਾਈ ਪੂਰੀ, ਚਾਹੇ ਕੋਈ ਵੀਰ ਦੀ ਧਾਰ ਬਣਾ ਮਾਰੇ, ਇਦਾਂ ਹੀ ਆਪਣੇ ਤੋਂ ਫੋਨ ਤੇ ਗੱਲ ਕਰਾਂਗੇ।
ਠੀਕ ਹੈ ਜੀ। ਆਪਣਾ ਨੰਬਰ ਬੋਲ ਦਿਓ ਬਾਈ।
ਆਪਣਾ ਬਾਈ ਜੀ ਨੰਬਰ ਹੈਗਾ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਬਿਆਲੀ ਤੇਰਾਂ, ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਬਿਆਲੀ ਤੇਰਾਂ, nine eight seven six three zero four two one three।
ਹਾਂਜੀ, ਇੱਕ ਵਾਰੀ ਫਿਰ ਬੋਲ ਦਿਓ ਬਾਈ।
ਔਰ ਪਿੰਡ ਬਾਈ ਜੀ ਆਪਣਾ ਹੈਗਾ ਡੱਲਾ ਜੀ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ।
ਬਾਕੀ ਠੀਕ ਹੈ ਜੀ।
ਡੱਲਾ ਪਿੰਡ ਬਾਈ ਜੀ ਆਪਣਾ ਗੁਰਦੁਆਰਾ ਮਹਿੰਦੀਆਣਾ ਸਾਹਿਬ ਆ, ਦਸਵੇਂ ਪਾਤਸ਼ਾਹ ਦੀ ਛੋਹ ਪ੍ਰਾਪਤ ਧਰਤੀ ਹੈ। ਉਹ ਵੀ ਆਪਣੇ ਘਰ ਤੋਂ ਦਸ ਕਿਲੋਮੀਟਰ ਛਿਪਦੀ ਵਾਲੀ ਸਾਈਡ ਆ। ਔਰ ਨਾਨਕਸਰ ਕਲੇਰਾਂ ਬਾਬਾ ਨੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ, ਜਿਹੜੀ ਤਪ ਸਥਾਨ ਆ ਬਾਬਾ ਜੀ ਦਾ, ਉਹ ਵੀ ਆਪਣੇ ਘਰ ਤੋਂ ਹੈਗਾ ਦਸ ਕਿਲੋਮੀਟਰ ਬਾਈ ਜੀ। ਜਗਰਾਉਂ ਪਿੰਡ ਹੈਗਾ ਜਿਹੜਾ ਜਗਰਾਉਂ ਸ਼ਹਿਰ ਹੈ, ਜਗਰਾਉਂ ਦੀ ਜਿਹੜੀ ਪਸ਼ੂ ਮੰਡੀ ਹੈ ਬਾਈ ਜੀ, ਉਹ ਆਪਣੇ ਘਰ ਤੋਂ ਪੂਰੀ ਬਾਰਾਂ ਕਿਲੋਮੀਟਰ ਹੈ ਜੀ ਇੱਥੋਂ ਚੱਲ ਕੇ।
ਠੀਕ ਹੈ ਜੀ।
ਔਰ ਜਿਹੜਾ ਰਾਏਕੋਟ ਤੋਂ ਜਗਰਾਉਂ ਰੋਡ ਹੈ ਜੀ, ਉਹ ਆਪਣੇ ਘਰ ਤੋਂ ਸੱਤ ਕਿਲੋਮੀਟਰ ਰਹਿ ਜਾਂਦਾ। ਔਰ ਜਿਹੜਾ ਹੈਗਾ ਜਾਂਦਾ ਜੀ ਨਾਨਕਸਰ ਠਾਠ ਝੋਲਡਾਂ ਤੋਂ ਨਾਨਕਸਰ ਕਲੇਰਾਂ ਨੂੰ ਜਾਂਦਾ ਰੋਡ ਜਿਹੜਾ, ਉਹ ਆਪਣੇ ਪਿੰਡ ਦੇ ਵਿੱਚ ਦੀ ਜਾਂਦਾ ਜੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਬਾਕੀ ਦੋਸਤੋ, ਜਾਣਕਾਰੀ ਸਾਰੀ ਬਾਈ ਨੇ ਜੈਨੂਅਨ ਦਿੱਤੀ ਹੈ। ਬਾਕੀ ਦੋਸਤੋ, ਤਸੱਲੀ ਕਰਨੀ ਤੁਹਾਡਾ ਫਰਜ਼ ਬਣਦਾ ਹੈ, ਜਾਨਵਰ ਦਿਖਾਉਣਾ ਸਾਡਾ ਫਰਜ਼ ਹੈ, ਕਿਉਂਕਿ ਵੀਡੀਓ ਦੇ ਮਾਧਿਅਮ ਰਾਹੀਂ ਦੋਸਤੋ ਜਾਨਵਰ ਦਾ ਇੱਕ ਆਈਡੀਆ ਮਿਲ ਜਾਂਦਾ ਹੈ, ਦੂਰ ਤੋਂ ਆਉਣ ਵਾਲੇ ਵੀਰਾਂ ਨੂੰ ਕੋਈ ਪਰੇਸ਼ਾਨੀ ਨਹੀਂ ਹੁੰਦੀ। ਬਾਕੀ ਦੋ ਟਾਈਮ ਚਾਰ ਟਾਈਮ ਦੋਸਤੋ ਚੋ ਕੇ ਲਿਓ ਡੰਗਰ, ਤੇ ਬਾਕੀ ਬਾਈ ਨੂੰ ਇਹ ਗੱਲ 'ਚ ਕੋਈ ਇਤਰਾਜ਼ ਨਹੀਂ ਹੋਊਗਾ, ਤੁਸੀਂ ਦੋ ਟਾਈਮ ਚੋ ਲਓ, ਚਾਰ ਟਾਈਮ ਚੋ ਲਓ।
ਆਪਣੇ ਘਰੇ ਬਾਈ।
ਬਾਕੀ ਇਹਨਾਂ ਤਿੰਨੇ ਝੋਟੀਆਂ 'ਚ ਦੋਸਤੋ ਜਿਹੜੀ ਝੋਟੀ ਕਿਸੇ ਵੀ ਵੀਰ ਨੂੰ ਪਸੰਦ ਆਊਗੀ, ਬਾਈ ਨਾਲ ਫੋਨ ਤੇ ਗੱਲਬਾਤ ਕਰਕੇ ਰੇਟ ਮੁਕਾ ਕੇ ਦੋ ਟਾਈਮ ਚਾਰ ਟਾਈਮ ਚੋ ਕੇ ਦੋਸਤੋ ਝੋਟੀ ਲਿਜਾ ਸਕਦੇ ਹੋ। ਐਡਰੈਸ ਬਾਈ ਨੇ ਕਨਫਰਮ ਕਰਤਾ। ਤੇ ਬਾਕੀ ਆਪਣੇ ਚੈਨਲ ਨੂੰ ਦੋਸਤੋ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਬਾਕੀ ਵੀਡੀਓ ਨੂੰ ਐਂਡ ਤੱਕ ਬਣੇ ਰਹਿਣ ਵਾਸਤੇ ਸਾਰੇ ਦੋਸਤਾਂ ਦਾ ਧੰਨਵਾਦ।
ਇੱਕ ਮਿੰਟ।